ਪੇਸ਼ ਨਹੀਂ ਹੋਏ।
ਬੇਟਾ, ਉਹੀ ਜਿਹੜਾ ਜਦੋਂ ਘਰੋਂ ਚੱਲਦੇ ਹਾਂ ਉਦੋਂ ਕਾਫੀ ਉਮੀਦ ਹੁੰਦੀ ਹੈ ਨਾ ਵੀ ਅੱਜ ਪੇਸ਼ੀ ਹੈ, ਕੋਈ ਨਾ ਕੋਈ ਅਪਡੇਟ ਹੋਊਗੀ, ਕੁਛ ਮਾਮਲਾ ਅੱਗੇ ਵਧੂਗਾ, ਪਰੰਤੂ ਉਹੀ ਹਾਲ ਹੈ ਵੀ ਜਿਹੜੇ ਕੁਛ ਵੀਸੀ ਰਾਹੀਂ ਪੇਸ਼ ਕੀਤੇ ਨੇ। ਇੱਕ ਸਚਿਨ ਬਿਵਾਨੀ ਸ਼ਾਇਦ ਅੱਜ ਵੀ ਨਹੀਂ ਪੇਸ਼ ਹੋ ਸਕਿਆ ਅਤੇ ਦੀਪਕ ਟੀਨੂ ਵੀ ਮੇਰਾ ਖਿਆਲ ਹਾਲੇ ਤੱਕ ਸਾਢੇ ਤਿੰਨ ਵਜੇ ਤੱਕ ਕਹਿੰਦੇ ਪੇਸ਼ ਕਰਨਗੇ। ਤਾਂ ਬੰਦੇ ਪੇਸ਼ ਕਰਨ 'ਤੇ ਹੀ ਅਟਕਿਆ ਪਿਆ ਕੰਮ। ਮੈਂ ਤਾਂ ਦੇਖੋ ਜਦੋਂ ਵੀ ਕਿਤੇ ਬੋਲਦਾ ਜਾਂ ਸੰਡੇ ਨੂੰ ਬੋਲਦਾ, ਸਰਕਾਰ ਨੂੰ ਵੀ ਇਹੀ ਅਪੀਲ ਕੀਤੀ ਹੈ ਕਈ ਵਾਰੀ ਵੀ ਜੇ ਇਹਨੂੰ ਫਾਸਟ ਟਰੈਕ 'ਤੇ ਚਲਾਉਂਗੇ ਫਿਰ ਤਾਂ ਭਾਵੇਂ ਕਿਸੇ ਪਾਸੇ ਗੱਲ ਸਿਰੇ ਲੱਗ ਜਾਵੇ, ਹੈ ਨਾ। ਜੇ ਪੰਦਰਾਂ ਦਿਨਾਂ ਬਾਅਦ ਪੇਸ਼ੀ ਪੈਣੀ ਹੈ ਅਤੇ ਇਹ ਦੋਸ਼ੀ ਪੇਸ਼ ਹੀ ਨਹੀਂ ਹੋ ਰਹੇ ਉਸ ਗੱਲ ਦੇ ਉੱਤੇ ਆ ਕੇ, ਤਾਂ ਇਹ ਮੁਕੱਦਮਾ ਬਹੁਤ ਵੱਡਾ ਹੈ, ਦੋਸ਼ੀ ਦੀ ਗਿਣਤੀ ਬਹੁਤ ਜ਼ਿਆਦਾ ਹੈ, ਤੇ ਫਿਰ ਇਸ ਤਰ੍ਹਾਂ ਮੁਕੱਦਮਾ ਨੇੜੇ ਨਹੀਂ ਲੱਗਣਾ, ਕਿਸੇ ਡਿਸੀਜਨ ਦੇ ਨੇੜੇ ਵੀ ਚਲਾ ਜਾਊਗਾ, ਕੋਈ ਫੈਸਲਾ ਆ ਜਾਊਗਾ। ਇਸ ਤਰ੍ਹਾਂ ਬਹੁਤ ਮੁਸ਼ਕਲ ਲੱਗ ਰਿਹਾ ਅੱਜ ਦੀ ਘੜੀ ਤਾਂ ਦੇਖ ਕੇ। ਕੋਈ ਹੋ ਸਕਦਾ ਕੋਈ ਕੱਲ੍ਹ ਨੂੰ ਪਰਮਾਤਮਾ ਮਿਹਰ ਕਰੇ ਵੀ ਕੋਈ ਤਬਦੀਲੀ ਆ ਜੇ, ਮਾਨਯੋਗ ਹਾਈ ਕੋਰਟ ਕੋਈ ਚੰਗਾ ਫੈਸਲਾ ਲੈ ਲੇ ਇਹਦੇ ਫਾਸਟ ਟਰੈਕ 'ਤੇ ਚਲਾਉਣ ਲਈ, ਤਾਂ ਉਮੀਦ ਹੀ ਕਰ ਸਕਦਾ। ਤਾਂ ਇਹ ਹੁਣ ਸਰਕਾਰ ਇਸ ਗੱਲ ਨੂੰ ਮੰਨਣ ਨੂੰ ਰਾਜੀ ਨਹੀਂ। ਉਹਨੂੰ ਤਾਂ ਲੱਗਦਾ ਵੀ ਇਹ ਇੱਕ ਤਰ੍ਹਾਂ ਦੀ ਆਮ ਮੌਤ ਹੈ, ਜਿੱਦਾਂ ਸੰਸਕਾਰ 'ਤੇ ਜਿਹੜਾ ਮਾਹੌਲ ਹੁੰਦਾ ਉਹ ਭੋਗ 'ਤੇ ਨਹੀਂ ਰਹਿੰਦਾ, ਭੋਗ ਤੋਂ ਮਹੀਨਾ ਵੀਹ ਦਿਨ ਬਾਅਦ ਜਿਹੜੀ ਜ਼ਿੰਦਗੀ ਹੈ ਨੋਰਮਲ ਹੋ ਜਾਂਦੀ ਹੈ। ਪਰੰਤੂ ਸਿੱਧੂ ਦੇ ਮਾਮਲੇ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ। ਹਾਲੇ ਤੱਕ ਸੈਂਕੜੇ ਫੈਮਲੀਆਂ ਜਿਹੜੀਆਂ ਦੇਸ਼ ਵਿਦੇਸ਼ ਤੋਂ ਘਰੇ ਬੜੇ ਭਰੇ ਮਨ ਦੇ ਨਾਲ ਰੋ ਧੋ ਕੇ ਜਾਂਦੇ ਆ ਵਿਚਾਰੇ, ਤਾਂ ਉਹ ਜਗ੍ਹਾ ਜਗ੍ਹਾ 'ਤੇ ਬੈਠੇ, ਜਦੋਂ ਉਹਨਾਂ ਨੂੰ ਕੁਛ ਲੱਗਦਾ ਵੀ ਇਹਨਾਂ ਕੰਟਰੀਆਂ ਜਿਹੜੀਆਂ ਕੰਟਰੋਵਰਸੀਆਂ ਕਰਕੇ ਹੀ ਇੱਕ ਬੜੀ ਕੀਮਤੀ ਜਾਨ ਗਈ ਹੈ, ਤਾਂ ਹੋ ਸਕਦਾ ਉਹ ਕਦੇ ਨਾ ਕਦੇ ਆਪੇ ਤੋਂ ਬਾਹਰ ਵੀ ਹੋ ਜਾਂਦੇ ਆ। ਮੈਂ ਤਾਂ ਹਮੇਸ਼ਾ ਅਪੀਲ ਕਰਦਾ ਵੀ ਆਪਾਂ ਕਦੇ ਵੀ ਆਪਦੇ ਕਾਨੂੰਨ ਦਾਇਰੇ ਤੋਂ ਬਾਹਰ ਨਹੀਂ ਜਾਣਾ, ਆਪਾਂ ਲੀਗਲ ਤਰੀਕੇ ਦੇ ਨਾਲ ਹੀ ਲੜਾਈ ਨੂੰ ਸਿਰੇ ਲਾਵਾਂਗੇ।
ਬਈ ਦਿੱਲੀ ਪੁਲਿਸ ਕੋਲੇ, ਸਪੈਸ਼ਲ ਬ੍ਰਾਂਚ ਕੋਲੇ ਖੁਲਾਸਾ ਹੋਇਆ ਕਿ ਰਾਕਟ ਲਾਂਚਰ ਜਿਹੜਾ ਉੱਥੇ ਸਿੱਟਿਆ ਸੀਗਾ ਮੋਹਾਲੀ ਵੀ ਸਿੱਧੂ ਦੀ ਰੈਲੀ ਤੇ ਜਾਂ ਕਿਸੇ ਇਹੋ ਜਿਹੇ ਉਸ ਤੇ ਚੋਣਾਂ ਦੌਰਾਨ ਸਿੱਟਣਾ ਸੀ ਉਹ।
ਦੇਖੋ, ਇਹ ਤਾਂ ਸਾਡੇ ਮੌਜੂਦਾ ਸਿਸਟਮ ਦੇ ਮੂੰਹ 'ਤੇ ਚਪੇੜ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਧੂ ਨੂੰ ਮਾਰਨ ਵਾਸਤੇ ਰੌਕਟ ਲਾਂਚਰ ਉਹ ਚੱਕੀ ਫਿਰਦੇ ਸੀ, ਉਹ ਤਾਂ ਰੈਲੀ 'ਤੇ ਚਲਾਉਣਾ ਚਾਹੁੰਦੇ ਸੀ, ਪਰੰਤੂ ਸਿੱਧੂ ਦਾ ਫਿਰ ਬਾਅਦ 'ਚ ਏ ਕੇ ਸੰਤਾਲੀ ਨਾਲ ਸਰ ਗਿਆ, ਤਾਂ ਫਿਰ ਉਹਨਾਂ ਨੇ ਹੈੱਡਕੁਆਟਰ 'ਤੇ ਚਲਾਤਾ। ਤਾਂ ਕਿੱਡੀ ਮਾੜੀ ਗੱਲ ਹੈ ਵੀ ਏਡੇ ਵੱਡੇ ਵੱਡੇ ਹਥਿਆਰ ਸਿੱਧੂ ਦੇ ਮਗਰ ਮਹੀਨਿਆਂ ਬੱਧੀ ਤੁਰਦੇ ਰਹੇ। ਸਾਡੀ ਕਿੱਥੇ ਸੀ ਇੰਟੈਲੀਜੈਂਸ, ਸਾਡੀਆਂ ਕਿੱਥੇ ਸੀ ਏਜੰਸੀਆਂ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ? ਤੇ ਹੁਣ ਕਹਿੰਦੇ ਉਹ ਤਾਂ ਫਲਾ ਕਾਸੇ ਨਾਲ ਹੀ ਮਾਰਨਾ ਸੀ ਭਾਈ, ਸਾਡਾ ਤੁਸੀਂ ਜਵਾਕ ਖੋਹ ਲਿਆ, ਕਿਸੇ ਤਰੀਕੇ ਨਾਲ ਹੀ ਖੋਹ ਲਿਆ, ਰੌਕਟ ਲਾਂਚਰ ਨਾਲ ਖੋਹ ਲੈਂਦੇ ਚਾਹੇ ਏ ਕੇ ਸੰਤਾਲੀਆਂ ਨਾਲ ਖੋਹ ਲਿਆ।
ਸਰਕਾਰ ਨੂੰ ਇਸ ਗੱਲ ਦੇ ਉੱਤੇ ਥੋੜ੍ਹੀ ਬਹੁਤੀ ਸ਼ਰਮ ਮੰਨਣੀ ਚਾਹੀਦੀ ਹੈ ਵੀ ਕਿੰਨੀ ਨਲਾਇਕੀ ਤੁਸੀਂ ਵਰਤੀ ਵੀ ਪੰਦਰਾਂ ਵੀਹ ਦਿਨ ਲਗਾਤਾਰ ਸਾਡੇ ਘਰ ਦੇ ਆਸੇ-ਪਾਸੇ ਅਸਲੇ ਨਾਲ ਲੋਡ ਗੱਡੀਆਂ ਫਿਰਦੀਆਂ ਰਹੀਆਂ, ਕਿਸੇ ਨੇ ਉਹਨੂੰ ਨਾਕੇ ਤੇ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਕਿਤੇ ਉਹਨਾਂ ਦੀ ਤਲਾਸ਼ੀ ਨਾ ਹੋਈ ਔਰ ਦੋਸ਼ੀ ਬੜੇ ਆਰਾਮ ਦੇ ਨਾਲ ਘਟਨਾ ਨੂੰ ਅੰਜਾਮ ਦੇ ਕੇ, ਘਟਨਾ ਹੋਣ ਤੋਂ ਬਾਅਦ ਵੀ ਤੁਸੀਂ ਡੇਢ ਘੰਟਾ ਕਿਸੇ ਮੋੜ ਤੇ ਨਾਕਾ ਨਹੀਂ ਲਾ ਸਕੇ। ਤੋਂ ਧੰਨਵਾਦ, ਤੁਸੀਂ ਸਾਨੂੰ ਉਜਾੜਨ ਦੇ ਵਿੱਚ ਇਸ ਸਰਕਾਰ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਚਲੋ ਖੁਸ਼ੀ ਮਨਾਉਣ ਆਪਦੀ ਜੇ ਉਹਨੂੰ ਚੰਗਾ ਲੱਗਿਆ।